ਐਦਾਂ ਹੀ ਮਨ ਗਧੇ ਦੀ ਨਿਆਈ ਹੈ ਤੇ ਇਹਨੂੰ ਜਦੋਂ ਜ਼ਿਆਦਾ ਖੁੱਲਾ ਛੱਡਦਾ ਹੈ ਨਾ, ਤੇ ਫਿਰ ਇਹ ਖੁਰਲੀਆਂ ਭੰਨੇਗਾ, ਖਿਮਾ ਕਰਨਾ, ਫਿਰ ਨਿੰਦਿਆ ਕਰੇਗਾ, ਬਕੇਗਾ। ਇੱਥੇ ਸ਼ਬਦ ਆ ਰਿਹਾ, ਬਹੁਤਾ ਬੋਲਣ ਫਿਰ ਬਕੇਗਾ। ਅੱਗੇ ਪੜ੍ਹਦੇ ਹਾਂ, ਫਿਰ ਪਤਾ ਨਹੀਂ ਕੀ ਕੀ ਬੋਲੇਗਾ, ਫਿਰ ਆਪਣੀ ਜ਼ੁਬਾਨ ਖਰਾਬ ਕਰੇਗਾ, ਆਪਣੇ ਮਨ ਨੂੰ ਖਰਾਬ ਕਰੇਗਾ। ਤਪ ਤਪ ਖਪੇ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਪੱਕਾ ਰੋਗੀ ਵੈਸੇ ਕੋੜ ਵਾਲੇ ਨੂੰ ਕਹਿੰਦੇ ਨੇ। ਬਾਹਰਲਾ ਕੋੜ, ਮੈਂ ਹਮੇਸ਼ਾ ਬੇਨਤੀ ਕਰਦਾ ਹੁੰਦਾ, ਇੰਨਾ ਖਤਰਨਾਕ ਨਹੀਂ, ਵੈਦ, ਹਕੀਮ, ਡਾਕਟਰ, ਸਰਜਨ ਠੀਕ ਕਰ ਦਿੰਦੇ ਨੇ ਅੱਜ ਕੱਲ੍ਹ। ਬਾਹਰਲਾ ਰੋਗ ਠੀਕ ਹੋ ਜਾਂਦਾ, ਪਰ ਜਿਹੜਾ ਮਨ ਦਾ ਕੋੜੀ ਹੈ, ਉਹ ਬਾਹਰਲੇ ਕੋੜ ਨਾਲੋਂ ਖਤਰਨਾਕ ਹੈ। ਬਾਹਰਲਾ ਕੋੜ ਤੇ ਸਰੀਰ ਨੂੰ ਪ੍ਰਭਾਵਿਤ ਕਰਦਾ, ਬੰਦਾ ਕਹਿੰਦਾ ਮੁਸ਼ਕ ਆਉਂਦਾ, ਛੂਤ ਦੀ ਬਿਮਾਰੀ, ਪਰੇ ਹੋ ਜਾਓ, ਇੰਨਾ ਕੀ ਹੋਏਗਾ। ਤੇ ਜਿਹੜਾ ਮਨ ਦਾ ਕੋੜੀ ਹੁੰਦਾ, ਸਾਨੂੰ ਕਹਿੰਦਾ ਆਓ ਜੀ, welcome, most welcome ਜੀ, ਜੀ ਆਇਆਂ। ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ, ਅੱਠ ਸੱਠ ਤੀਰਥ ਜੇ ਨਹਾਵੈ, ਉਤਰੇ ਨਾਹੀ ਮੈਲ। ਉਹ ਕਹਿੰਦਾ ਮੋਸਟ welcome ਜੀ। ਇੱਕ ਬੜੇ